ਅੱਜ ਸ਼ਾਮ ਨੂੰ ਕੰਟਰੋਲ ਰੂਮ ਕੋਲ ਸਾਨੂੰ ਇੱਕ ਸੂਚਨਾ ਪ੍ਰਾਪਤ ਹੋਈ ਸੀ ਕਿ ਇੱਕ ਅਬਲ ਖਾਨੇ ਦੇ ਕਾਫੀ ਇਨਫਲੂਐਂਸ਼ੀਅਲ ਫੈਮਿਲੀ ਚੋਂ ਜ਼ਿੰਮੇਦਾਰਾਂ ਦੀ ਵਿਨੇ ਪ੍ਰਤਾਪ ਤੇ ਉਹਨਾਂ ਦਾ ਬੇਟਾ ਸੂਰੇ ਪ੍ਰਤਾਪ ਹੈ ਜਿਹਨਾਂ ਦਾ ਕੀ ਮਰਡਰ ਹੋਇਆ ਗੋਲੀਆਂ ਮਾਰ ਕੇ ਤੇ ਅਸੀਂ ਮੌਕੇ ਤੇ ਆਏ ਹਾਂ ਇਸ ਮੌਕੇ ਤੇ ਹੁਣ ਸਾਰੀ ਫੋਰੈਂਸਿਕ ਟੀਮਸ ਵੀ ਬੁਲਾਈਆਂ ਸਾਰੀ ਪੀਸਪਿੰਗ ਦੰਗਾਈ ਨਾ ਸ਼ੁਰੂ ਆਰੰਭ ਕਰਕੇ ਇਹ ਜਾਂ ਵੀ ਦੋਸ਼ਿਆ ਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਕਿ ਰਗੂ ਰੰਜਸ਼ੀ ਦਸ਼ਮਨੀ ਸੀ ਨਾ ਕਈ ਐਂਗਲਸ ਨੇ ਜੀ ਅਸੀਂ ਹਜੇ ਦੇਖ ਰਹੇ ਹਾਂ ਅਜੇ ਕੁਝ ਕਲੀਅਰ ਨਹੀਂ ਹੈ ਇਸ ਇਸ ਸਟੇਜ ਤੇ ਦੱਸਣਾ ਵਾਜਬ ਨਹੀਂ ਹੋਏਗਾ ਕਿੰਨੇ ਵਜੇ ਸਰ ਤੋਂ ਸੂਚਨਾ ਆਈ ਹੈ ਇਹ ਤਕਰੀਬਨ ਸਾਨੂੰ ਸਾਢੇ 7 ਵਜੇ ਦੇ ਕਰੀਬ ਸਾਨੂੰ ਸੂਚਨਾ ਕੰਟਰੋਲ ਰੂਮ ਤੇ ਆਈ ਸੀ ਕੋਈ ਨਾ ਨਹੀਂ ਦੇ ਵਿੱਚ ਨਾਮ ਵਗੈਰਾ ਨਹੀਂ ਰਿਟਰਨ ਤਾਂ ਕੁਝ ਨਹੀਂ ਹੈ ਜੀ ਹਜੇ ਮੌਕੇ ਤੇ ਹੀ ਆਏ ਆ ਇਹਨਾਂ ਦੀਆਂ ਲਾਸ਼ਾਂ ਪਈਆਂ ਫਰੈਂਸਿਕ ਟੀਮ ਭੁਲਾਈ ਹੈ ਸੀਨ ਆਫ क्राइम ਨੂੰ ਪ੍ਰੋਪਰਲੀ ਸਟੱਡੀ ਕਰਕੇ ਫਰੈਂਸਿਕ ਐਵਿਡੈਂਸ ਕਲੈਕਟ ਕਰਕੇ ਤੇ ਫਰਦਰ ਇਨਵੈਸਟੀਗੇਸ਼ਨ ਅਸੀਂ ਕਰਾਂਗੇ ਹਾਂਜੀ ਅੱਜ ਸ਼ਾਮ ਨੂੰ ਕੰਟਰੋਲ ਰੂਮ ਕੋਲ ਸਾਡੇ ਇੱਕ ਸੂਚਨਾ ਪ੍ਰਾਪਤ ਹੋਈ ਸੀ ਕਿ ਇੱਕ ਅਬਲਖਾਨੇ ਦੇ ਕਾਫੀ ਇਨਫਲੂਐਂਸ਼ੀਅਲ ਫੈਮਿਲੀ ਚੋਂ ਜ਼ਿੰਮੇਦਾਰਾਂ ਦੀ